ਸੋ ਤੁਸੀਂ ਇਹਦਾ ਦੇਖ ਸਕਦੇ ਹੋ, ਬਿਲਕੁਲ ਜਿੱਦਾਂ ਨਾਰਮਲ ਮੈਟਰੋ ਹੁੰਦੀ ਹੈ ਉਦਾਂ ਹੀ ਲੱਗ ਰਹੀ ਹੈ। ਮੇਰਾ ਸਿਰ ਪੂਰਾ ਨਾਲ ਹੀ ਲੱਗ ਰਿਹਾ ਹੈ ਬੱਸ ਦੇ। ਵਾਟਰ ਮੈਟਰੋ ਆਲਮੋਸਟ ਹੁਣ ਤੁਰਨ ਲੱਗੇ ਆ ਐਂਡ ਤੁਸੀਂ ਦੇਖ ਸਕਦੇ ਹੋ ਸਾਰੇ ਲੋਕ ਬੈਠ ਗਏ ਐਂਡ ਆ ਗੱਡੀਆਂ, ਆਟੋਜ਼, ਬਾਈਕ ਸਭ ਕੁਝ ਇੱਧਰ ਨਾਲ ਹੀ ਆ ਗਿਆ। Don't drive too much fast, okay? ਤੇ ਹਰ ਸੀਟ ਦੇ ਥੱਲੇ ਲਾਈਫ ਜੈਕਟਸ ਪਈਆਂ ਨੇ। ਸਤਿ ਸ੍ਰੀ ਅਕਾਲ ਜੀ, ਅੱਜ ਮੇਰਾ ਤੀਜਾ ਦਿਨ ਹੈ Kerala 'ਚ ਤੇ ਮੈਂ ਇਸ ਟਾਈਮ ਕੋਚੀ 'ਚ ਆ ਤੇ ਹੁਣ ਮੈਂ ਤੁਹਾਨੂੰ ਵਾਟਰ ਮੈਟਰੋ ਦਿਖਾਉਣ ਲੈ ਕੇ ਜਾ ਰਿਹਾ, ਬਟ ਉਹਦੇ ਲਈ ਮੈਨੂੰ ਹਾਈ ਕੋਰਟ ਜਾਣਾ ਪਏਗਾ because metro station ਜਿਹੜਾ ਉਹ ਹਾਈ ਕੋਰਟ ਹੈ। ਸੋ ਇਹ ਬੱਸ ਸਟੈਂਡ ਹੈ, ਲੋਕ ਤੁਸੀਂ ਦੇਖ ਸਕਦੇ ਹੋ ਲੋਕਲ ਸਵੇਰ ਦੇ 9 ਵਜੇ ਆ, ਸੋ ਭੀੜ ਆ ਜੇ। ਤੇ ਇੱਥੋਂ ਬੱਸ ਮਿਲਣੀ ਹੈ ਤੇ ਇੱਥੋਂ ਬੱਸ ਲੈ ਕੇ ਹਾਈ ਕੋਰਟ ਜਾਊਂਗਾ। ਇੱਥੇ ਦੀਆਂ ਬੱਸਾਂ ਜੇ ਤੁਸੀਂ ਦੇਖੋਗੇ ਬਹੁਤ ਲਾਈਕ ਫਨੀ ਨੇ, ਕਿਉਂਕਿ ਬਹੁਤ ਮਾੜੀ ਡਰਾਈਵਰੀ ਕਰਦੇ ਆ, ਮਾੜੀ ਵੀ ਨਹੀਂ ਕਹਿ ਸਕਦੇ, ਬਹੁਤ ਤੇਜ਼ ਚਲਾਉਂਦੇ ਆ। ਤੇ ਬੱਸਾਂ ਦੇ ਵਿੱਚ ਸ਼ੀਸ਼ੇ ਨਹੀਂ ਲੱਗੇ ਹੋਏ ਸਾਈਡਾਂ ਤੇ, ਵੈਂਟੀਲੇਸ਼ਨ ਪੂਰੀ ਹੁੰਦੀ ਹੈ because mostly ਲੋਕ ਖੜੇ ਹੋ ਕੇ ਜਾਂਦੇ ਆ। ਸੋ ਆ ਬੱਸ ਆਈ, ਇਹਨੂੰ ਮੈਂ ਪੁੱਛਦਾ ਜੇ ਇਹ ਹਾਈ ਕੋਰਟ ਜਾਂਦਾ, then ਆਪਾਂ ਇਹਦੇ 'ਚ ਚੱਲਦੇ ਹਾਂ। This bus going to High Court?
High Court, no.
Okay, I will stand with you. Just let me know which bus. It is written on front, right?
High Court.
No, just tell me which bus will be going to High Court. So ਇਹਨਾਂ ਦੀ ਬੱਸ ਦੇ ਮੂਹਰੇ ਲਿਖਿਆ ਹੁੰਦਾ, ਬਟ ਮਲਿਆਲਮ 'ਚ ਲਿਖਿਆ, ਸੋ ਮੈਂ ਰੀਡ ਨਹੀਂ ਕਰ ਸਕਦਾ। ਸੋ ਮੈਂ ਹਾਈ ਕੋਰਟ ਜਾਣਾ, ਇੱਥੋਂ ਲਗਭਗ 10, ਮੇਰੇ ਖਿਆਲ ਨਾਲ 7-8 ਕਿਲੋਮੀਟਰ ਦਾ ਰਸਤਾ ਹੋਣਾ। ਐਂਡ ਉੱਦਾਂ ਦੀਆਂ ਬੱਸਾਂ ਨੇ ਜੇ ਤੁਸੀਂ ਦੇਖ ਸਕਦੇ ਹੋ, ਸਾਈਡ ਤੇ ਬਿਲਕੁਲ ਸ਼ੀਸ਼ੇ ਨਹੀਂ ਹੈਗੇ, ਵੈਂਟੀਲੇਸ਼ਨ ਪੂਰੀ ਹੁੰਦੀ ਹੈ, ਬਟ ਇੱਕ ਦੂਸਰੇ ਨਾਲ ਰੇਸ ਲਾਉਂਦੇ ਆ because ਕਿੱਦਾਂ ਇੱਥੇ ਕੰਪੀਟੀਸ਼ਨ ਚੱਲਦਾ ਜਿਵੇਂ ਉਦਾਂ ਕਰਦੇ ਆ। ਹਾਲਾਂਕਿ ਸੇਮ ਚੀਜ਼ ਆਪਣੇ ਪੰਜਾਬ 'ਚ ਵੀ ਹੈ ਐਂਡ ਨਾਰਥ ਇੰਡੀਆ 'ਚ ਵੀ ਹੈ, ਬਟ ਇੱਥੇ ਕੁਝ ਜ਼ਿਆਦਾ ਹੀ ਹੈ, ਜ਼ਿਆਦਾ ਹੀ ਕੰਪੀਟ ਕਰਦੇ ਆ ਇੱਕ ਦੂਸਰੇ ਦੇ ਨਾਲ। ਉਸ ਚੀਜ਼ ਕਰਕੇ ਐਕਸੀਡੈਂਟਸ ਵੀ ਬਹੁਤ ਹੁੰਦੇ ਆ, ਬਟ ਲੋਕ ਇੰਨੀ ਪਰਵਾਹ ਨਹੀਂ ਕਰਦੇ। This bus, this bus, no?
मैं इधर है तो बताएगा, मैं इधर है तो बताएगा, मैं इधर है तो बताएगा।
ਇਧਰ ਆਏ। ਓਕੇ। ਆਹ ਦੇਖ ਸਕਦੇ ਹੋ ਤੁਸੀਂ ਬੱਸ ਕਿੰਨੀਆਂ ਪੁਰਾਣੀਆਂ ਨੇ ਤੇ ਸਾਈਡ ਤੋਂ ਸ਼ੀਸ਼ੇ ਉਤਾਰੇ ਹੋਏ ਆ। What you were saying?
वो पहले एक ग्रीन कलर बस आ गया ना, और ऐसा कलर का बस आ गया।
ਆਹ Green colour, okay. ਸੋ ਆਹ ਵਾਲੀ ਬੱਸ ਜਿਹੜੀ ਆ ਹਾਈ ਕੋਰਟ ਜਾਣੀ ਆ ਐਂਡ ਦੇਖੋ ਕਿੱਦਾਂ ਭਰੀ ਪਈ ਆ। ਨਾ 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 ਨਾ। This is going to High Court. So buses ਦੇ ਤੁਸੀਂ ਸਾਈਡ ਤੇ ਦੇਖ ਸਕਦੇ ਹੋ ਸ਼ੀਸ਼ੇ ਬਿਲਕੁਲ ਨਹੀਂ ਹੈਗੇ। ਸੋ ਮੋਸਟਲੀ ਇੱਥੇ ਸੈਂਟਰ ਸਪੇਸ ਬਹੁਤ ਹੁੰਦੀ ਹੈ ਕਿ ਖੜੇ ਹੋ ਕੇ ਲੋਕ ਜਾ ਸਕਣ ਐਂਡ ਇੰਨੀ ਜ਼ਿਆਦਾ ਸਫੋਕੇਸ਼ਨ ਨਹੀਂ ਹੁੰਦੀ because ventilation proper ਹੁੰਦੀ ਹੈ। ਐਂਡ ਮੇਰਾ ਸਿਰ ਪੂਰਾ ਨਾਲ ਹੀ ਲੱਗ ਰਿਹਾ ਹੈ ਬੱਸ ਦੇ। ਬੱਸ ਦੀ ਟਿਕਟ ਇਹਦੀ ਸਸਤੀ ਹੈ, ਮੇਰੇ ਖਿਆਲ ਨਾਲ 10-20 ਰੁਪਏ ਤੋਂ ਥੱਲੇ ਹੀ ਹੈ, ਮੈਂ ਪੁੱਛਿਆ ਕਿਸੇ ਨੂੰ। ਬਹੁਤ ਸਸਤੀਆਂ ਨੇ ਇੱਥੇ ਬੱਸਾਂ ਲੋਕਲ ਜਿਹੜੀਆਂ ਚੱਲਦੀਆਂ, ਬਹੁਤ ਕਨਵੀਨੀਅੰਟ। ਤੁਸੀਂ ਦੇਖਿਓ ਕਿੱਦਾਂ ਚਲਾਊਗਾ, ਬਿਲਕੁਲ ਤੇਜ਼। ਸਪੀਡ ਚੈੱਕ ਕਰੋ ਬੱਸ ਦੀ।
ਪਰਸੋਂ ਜਦੋਂ ਅਸੀਂ ਰਾਤ ਨੂੰ ਬੱਸ 'ਚ ਬੈਠੇ ਸੀ ਤਾਂ ਇਹ ਪੈਰਲਲ ਰੇਸ ਵੀ ਲਗਾ ਰਹੇ ਸੀ ਇੱਕ ਦੂਸਰੇ ਦੇ ਨਾਲ, ਕੰਪੀਟ ਕਰਦੇ ਆ ਪ੍ਰੋਪਰ। ਤੇ ਆਹ ਗੋਲ ਗੋਲ ਰਿੰਗ ਤੁਸੀਂ ਦੇਖ ਰਹੇ ਹੋ, ਇਹ ਕੰਡਕਟਰ ਨੇ ਬੈਲ ਲਾਈ ਹੋਈ ਆ ਆਪਣੇ ਵਾਸਤੇ ਡਰਾਈਵਰ ਨੂੰ ਇੰਡੀਕੇਟ ਕਰਨ ਲਈ। ਸੋ ਹੁਣੇ ਬੱਸ ਤੋਂ ਬਾਹਰ ਨਿਕਲਿਆ, ਹਾਈ ਕੋਰਟ ਪਹੁੰਚੀ ਹੈ। ਦੇਖੀ ਤੁਸੀਂ ਬੱਸ ਕਿੱਦਾਂ ਕਿੰਨੇ ਪਾਗਲਾਂ ਵਾਂਗੂ ਚਲਾਉਂਦੇ ਨੇ। ਆਪਣੇ ਪੰਜਾਬ ਤੇ ਹਰਿਆਣਾ ਦੀ ਰੋਡਵੇਜ਼ ਤਾਂ ਐਵੇਂ ਬਦਨਾਮ ਹੈ ਕਿ ਦੇਖਣਾ ਇਹਨਾਂ ਨੂੰ ਚਾਹੀਦਾ। ਐਂਡ ਇੱਥੇ ਲੋਕਲ ਬੱਸਸ ਖੜਦੀਆਂ, ਹਾਈ ਕੋਰਟ ਦੀਆਂ ਬੱਸ ਸਟਾਪ ਹੈ। ਆ ਪੁੱਛਿਆ ਮੈਟਰੋ ਸਟੇਸ਼ਨ ਕਿੱਥੇ ਹੈ। Where is metro station? Metro station for water metro? No idea. Metro station for water metro on right side. Metro station.
Metro station പോകണമെങ്കിൽ അപ്പുറ സൈഡ് ഏക്കണേ.
Water metro that side.
Water metro.
Water metro opposite.
Oh, bus opposite.
Okay. ਚੰਗਾ ਕੀਤਾ ਇਹਨੂੰ ਪੁੱਛ ਲਿਆ, ਉਧਰ ਆਪੋਜ਼ਿਟ ਸਾਈਡ ਆ। ਮੈਨੂੰ ਦੂਸਰੇ ਬੰਦੇ ਨੇ ਤਾਂ ਕਿਹਾ ਸੀ ਵੀ ਉਧਰਲੀ ਸਾਈਡ, ਰਾਈਟ ਸਾਈਡ ਜਾਣਾ ਪਊਗਾ। ਮੈਨੂੰ ਵੀ ਲੱਗ ਰਿਹਾ ਸੀ ਵੀ ਸਾਹਮਣੇ ਆ। ਦੇਖੀ ਭਰਾਵਾ, ਥੱਲੇ ਨਾ ਦੇ ਦੀ। ਇਧਰੋਂ ਲੈਫਟ ਜਾ ਕੇ ਤੇ ਨਾਲ ਹੀ ਸਾਰਾ ਮੈਟਰੋ ਸਟੇਸ਼ਨ ਹੈ। ਤੇ ਮੇਰੇ ਖਿਆਲ ਨਾਲ ਟਿਕਟ ਮੈਟਰੋ ਦੀ 20 ਰੁਪਏ ਹੈ, ਕਨਫਰਮ ਨਹੀਂ ਹੈ ਮੈਨੂੰ। ਮੈਂ ਆਨਲਾਈਨ ਇੱਕ ਵੀਡੀਓ ਵੇਖੀ ਸੀ, ਉਹਦੇ 'ਚ 20 ਰੁਪਏ ਸੀ। ਸੋ ਹੁਣ ਦੇਖਦੇ ਹਾਂ। ਸੋ ਹੁਣ ਮੇਰੇ ਬਿਲਕੁਲ ਸਾਹਮਣੇ ਜਿਹੜੀ ਆ ਉਹ ਮੈਟਰੋ ਹੈ, ਵਾਟਰ ਮੈਟਰੋ, ਜਿਹੜੀ ਕੀ ਆ ਖੜੀ ਹੈ, ਤੁਸੀਂ ਦੇਖ ਸਕਦੇ ਹੋ। ਬਿਲਕੁਲ ਮੈਟਰੋ ਵਰਗਾ ਇਹਦਾ ਥੀਮ ਹੈ, ਮੈਟਰੋ ਵਰਗਾ ਕਲਰ ਹੈ। ਮੇਰੇ ਖਿਆਲ ਨਾਲ ਆਹ ਨਹੀਂ, ਆਹ ਹੈ, ਰਾਈਟ? ਸੋ ਤੁਸੀਂ ਇਹਦਾ ਦੇਖ ਸਕਦੇ ਹੋ, ਬਿਲਕੁਲ ਜਿੱਦਾਂ ਨਾਰਮਲ ਮੈਟਰੋ ਹੁੰਦੀ ਹੈ ਉਦਾਂ ਹੀ ਲੱਗਦੀ ਹੈ। ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ ਇਹਨਾਂ ਨੇ। And I don't know functioning ਚ ਹੈ ਕਿ ਨਹੀਂ ਹੈ। Is it working? Working. I will get ticket from there. Thank you. ਨੰਨੀ। ਸੋ ਇਹਨਾਂ ਦੇ ਇੱਥੇ thank you ਨੰਨੀ ਕਹਿੰਦੇ ਆ। ਸੋ ਜੇ ਤੁਸੀਂ ਇੱਥੇ ਆ ਰਹੇ ਹੋ ਤਾਂ ਨੰਨੀ ਕਹੋ। ਐਂਡ how are you ਜੇ ਕਿਸੇ ਨੂੰ ਕਹਿਣਾ ਤਾਂ ਸੁਗਮਾਣੋ। ਐਂਡ ਹੈਲੋ ਹੁੰਦੀ ਹੈ ਇੰਦਲਾ ਮਲਿਆਲਮ ਚ। ਸੋ ਆ ਤੁਸੀਂ ਕੋਚੀ ਵਾਟਰ ਮੈਟਰੋ ਸਟੇਸ਼ਨ ਦੇਖ ਸਕਦੇ ਹੋ, ਲਿਖ ਕੇ ਲਾਇਆ ਹੋਇਆ, ਉਧਰ ਇੰਗਲਿਸ਼ ਚ ਲਿਖਿਆ water metro and entrance. Hello. So ਆ ਐਂਟਰੈਂਸ ਹੈ। Is it working? It's working. Sorry. Hi. For I need to go Fort Kochi.
Fort Kochi is not direct service.
I know not direct. Till where it is? Just give.
Vypin.
Ah, one.
1
It's 20?
20.
Ah, thank you. This is the ticket. Thank you so much, Nani. So, ਆਹ ਟਿਕਟ ਦਿੱਤੀ ਇਹਨਾਂ ਨੇ, kind of card type. And ਇੱਥੇ ਮੈਨੂੰ ਨਹੀਂ ਪਤਾ ਇਹਦਾ ਕਿਹੜਾ ਪਾਰਟ ਲਗਾਉਣਾ। Yeah.
Okay, successful. ਸੋ ਇਧਰ ਲੋਕ ਬੈਠੇ ਆ ਕਿਊ 'ਚ ਐਂਡ ਵੇਟ ਕਰਦੇ ਪਏ ਆ ਬੋਰਡਿੰਗ the, and ਉਸ ਤੋਂ ਬਾਅਦ ਬੋਰਡਿੰਗ ਹੋਊਗੀ, because ਇਹ ਇਕੱਠੀ ਰੈਗੂਲਰ ਚਲਾ ਨਹੀਂ ਸਕਦੇ, ਨਹੀਂ ਤਾਂ ਖਾਲੀ ਰਨ ਹੋਊਗੀ। ਸੋ ਜਦੋਂ ਲੋਕ ਪੂਰੇ ਹੋ ਜਾਂਦੇ ਆ, ਉਦੋਂ ਹੀ ਇਹਨੂੰ ਚਲਾਇਆ ਜਾਂਦਾ। ਐਂਡ ਤੁਸੀਂ ਪੂਰਾ ਮੈਟਰੋ ਸਟੇਸ਼ਨ ਦੇਖ ਸਕਦੇ ਹੋ, ਕਿੰਨਾ ਕਾਮ, ਕਿੰਨਾ ਕੁਆਇਟ, ਕੋਈ ਜ਼ਿਆਦਾ ਰਸ਼ ਨਹੀਂ ਹੈ। ਐਂਡ ਇਹ ਬਹੁਤ ਵਧੀਆ ਸੋਰਸ ਹੈ ਮਤਲਬ ਟ੍ਰੈਫਿਕ ਨੂੰ ਕੱਟ ਕਰਨ ਦਾ, ਕਿਉਂਕਿ ਜੇ ਤੁਸੀਂ ਉਧਰੋਂ ਮੇਨ ਰੋਡ ਤੋਂ ਜਾਂਦੇ ਹੋ ਫੋਰਟ ਕੋਚੀ, ਤਾਂ ਬਹੁਤ ਜ਼ਿਆਦਾ ਲੰਬਾ ਰਸਤਾ ਪੈਂਦਾ ਐਂਡ ਉੱਥੇ ਟ੍ਰੈਫਿਕ ਬਹੁਤ ਹੁੰਦਾ। ਬਟ ਇਦਾਂ ਇਸ ਰੂਟ ਤੋਂ ਜਾਂਦੇ ਹੋ ਤਾਂ ਬਿਲਕੁਲ ਟ੍ਰੈਫਿਕ ਨਹੀਂ ਹੁੰਦਾ। ਤੇ ਬਾਹਰ ਤੁਸੀਂ ਸਾਰੀਆਂ ਮੈਟਰੋਜ਼ ਦੇਖ ਸਕਦੇ ਹੋ। ਬਹੁਤ ਵਧੀਆ ਕਨਸੈਪਟ ਹੈ ਐਂਡ ਇਹਨੂੰ ਜ਼ਿਆਦਾ ਟਾਈਮ ਨਹੀਂ ਹੋਇਆ, ਸਿਰਫ 3-4 ਮਹੀਨੇ ਹੋਏ ਆ ਜਦੋਂ ਦੀ ਇਹ ਸ਼ੁਰੂ ਹੋਈ ਹੈ ਐਂਡ ਬਹੁਤ ਹੈਲਪਫੁਲ ਹੈ ਲੋਕਾਂ ਲਈ। ਹਾਲਾਂਕਿ ਇਹ ਸਿੱਧੀ ਫੋਰਟ ਕੋਚੀ ਨਹੀਂ ਜਾਂਦੀ, ਇਹ ਤੁਹਾਨੂੰ ਇੱਕ ਪੁਆਇੰਟ ਤੇ, ਪਤਾ ਨਹੀਂ YNM ਜਗ੍ਹਾ ਹੈ, ਉੱਥੇ ਉਤਾਰਦੀ ਹੈ। ਉੱਥੋਂ ਤੁਹਾਨੂੰ ਜੈਂਗਾ ਲੈਣਾ ਪੈਂਦਾ ਐਂਡ ਉਸ ਜੈਂਗਾ ਤੇ ਗੱਡੀਆਂ, ਟਰੱਕ ਸਭ ਕੁਝ ਹੁੰਦਾ। ਉਹ ਵੀ ਮੈਂ ਤੁਹਾਨੂੰ ਦਿਖਾਊਂਗਾ, ਬਹੁਤ ਐਕਸਾਈਟਿੰਗ ਚੀਜ਼ ਹੈ। ਸੋ ਵੀਡੀਓ 'ਚ ਬਣੇ ਰਹੋ, ਮੈਂ ਤੁਹਾਨੂੰ ਦਿਖਾਣਾ। ਅਜੇ ਇਹਨਾਂ ਨੇ ਬੋਰਡਿੰਗ ਸਟਾਰਟ ਨਹੀਂ ਕੀਤੀ। ਵਾਈਪੀਨ, ਹਾਂ, ਵਾਈਪੀਨ ਜਗ੍ਹਾ ਦਾ ਨਾਮ ਹੈ। 11:30 ਦਾ ਟਾਈਮ ਹੈ ਮੇਰੇ ਹਿਸਾਬ ਨਾਲ। ਸੋ ਚਲੋ ਵੇਟ ਕਰਦੇ ਹਾਂ। ਐਂਡ 10 ਵਜੇ ਵੀ, ਸੋ 8 ਮਿੰਟ ਰਹਿੰਦੇ ਆ। ਆ ਦੇਖੋ, ਮੇਰੇ ਖਿਆਲ ਨਾਲ 10 ਵਜੇ ਬੋਰਡਿੰਗ ਸਟਾਰਟ ਕਰਨਗੇ। ਜਸਟ ਵੇਟ ਕਰ ਰਿਹਾ। ਐਂਡ ਇੱਕ ਹੋਰ ਚੀਜ਼, ਜਿਹੜੀਆਂ ਇਹ ਵਾਟਰ ਮੈਟਰੋਜ਼ ਨੇ, ਇਹ ਇਲੈਕਟ੍ਰਿਕ ਬੇਸਡ ਨੇ, ਇਲੈਕਟ੍ਰਿਕਲੀ ਚਾਰਜ ਹੁੰਦੀਆਂ। ਸਾਹਮਣੇ ਤੁਸੀਂ ਚਾਰਜਿੰਗ ਸਟੇਸ਼ਨ ਦੇਖ ਸਕਦੇ ਹੋ, ਉਹ ਉੱਥੇ ਚਾਰਜ ਹੋ ਰਹੀਆਂ ਨੇ ਇਹ। ਸੋ ਕੋਈ ਡੀਜ਼ਲ ਦਾ, ਕੋਈ ਪੈਟਰੋਲ ਦਾ ਇਹਦੇ 'ਚ ਕੋਈ ਝੰਜਟ ਨਹੀਂ, ਕੋਈ ਲੈਣਾ ਦੇਣਾ ਨਹੀਂ। ਫਿਊਚਰ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਨੂੰ ਇਲੈਕਟ੍ਰਿਕ ਹੀ ਬਣਾਇਆ ਗਿਆ। ਸੋ ਬੋਰਡਿੰਗ ਇਹਨਾਂ ਨੇ ਸਟਾਰਟ ਕਰਤੀ ਹੈ ਐਂਡ ਦੇਖੋ ਕਿੰਨਾ ਪ੍ਰੋਫੈਸ਼ਨਲਿਜ਼ਮ ਐਂਡ ਡਿਸਪਲਿਨ ਵਿੱਚ ਸਾਰੇ ਜਾ ਰਹੇ ਆ। This is the boarding line and ਇੱਥੇ ਦੇ ਲੋਕ ਬਹੁਤ ਡਿਸਪਲਿਨ ਨੇ। ਤੁਹਾਨੂੰ ਪੂਰੇ ਮੈਟਰੋ ਸਟੇਸ਼ਨ ਤੇ ਕਿਤੇ ਵੀ ਗੰਦ ਨਜ਼ਰ ਨਹੀਂ ਆਊਗਾ। ਕਿੰਨੀ ਕਲੀਨਲੀਨੈਸ ਹੈ, ਕਿੰਨੀ ਸਫਾਈ ਹੈ, ਜੋ ਕਿ ਆਪਣੇ ਲਈ ਬਹੁਤ ਮਾਣ ਵਾਲੀ ਗੱਲ ਹੈ, because ਇੱਥੇ ਬਾਹਰੋਂ ਟੂਰਿਸਟ ਬਹੁਤ ਆਉਂਦੇ ਨੇ। ਸੋ ਇੱਕ ਬਹੁਤ ਵਧੀਆ ਐਂਡ ਇਸ ਇੰਡੀਆ ਦੀ ਸਭ ਤੋਂ ਪਹਿਲੀ ਵਾਟਰ ਮੈਟਰੋ ਹੈ। ਹੈਲੋ, ਆ ਦੇਖੋ, ਕੋਈ ਕਿਸੇ ਨੂੰ ਧੱਕਾ ਨਹੀਂ ਮਾਰ ਰਿਹਾ, ਹਰੇਕ ਬੜਾ ਪੇਸ਼ੈਂਟਲੀ ਜਾ ਰਿਹਾ। ਬਹੁਤ ਚੰਗੀ ਗੱਲ ਹੈ ਐਂਡ ਇਹ ਖਾਸੀਅਤ ਹੈ ਸਾਊਥ ਦੇ ਲੋਕਾਂ ਦੀ। ਹਾਲਾਂਕਿ ਮਾੜੇ ਚੰਗੇ ਲੋਕ ਤਾਂ ਹਰ ਥਾਂ ਤੇ ਹੁੰਦੇ ਆ, ਬਟ ਮੈਜੋਰਿਟੀ ਦੀ ਮੈਂ ਗੱਲ ਕਰ ਰਿਹਾ, ਮੈਜੋਰਿਟੀ ਲੋਕ ਬਹੁਤ ਪੇਸ਼ੈਂਟ ਨੇ ਐਂਡ ਬੜੇ ਹੈਲਪਫੁਲ ਨੇ। ਸੋ ਮੈਨੂੰ ਇਦਾਂ ਫੀਲ ਆ ਰਹੀ ਹੈ ਜਿਵੇਂ ਮੈਂ ਫਲਾਈਟ ਲਈ ਬੋਰਡ ਕਰ ਰਿਹਾ ਹਾਂ। ਸੁਗਮਾਨੋ, why you are sad? Smile. ਉਹ ਇਦਾਂ ਖੜਾ ਸੀ, ਪਤਾ ਨਹੀਂ ਪਨਿਸ਼ਮੈਂਟ ਮਿਲੀ ਹੁੰਦੀ ਹੈ, ਤਾਂ ਮੈਂ ਕਿਹਾ ਹੱਸ ਪਾ ਥੋੜਾ ਜਿਹਾ। ਆ ਦੇਖੋ, ਵਾਟਰ ਮੈਟਰੋ। ਸੁਗਮਾਨੋ, ਫਾਈਨ।
ਸੋ ਆਹ ਐਂਟਰੈਂਸ ਹੈ ਐਂਡ ਸੋ ਇੱਥੋਂ ਇਹ ਵਾਈਪਿਨ ਤੱਕ ਜਾਊਗੀ ਐਂਡ ਉੱਥੋਂ ਮੈਨੂੰ ਜੈਂਗਾ ਲੈਣਾ ਪਊਗਾ। ਤੁਸੀਂ ਆ ਵਿਊ ਦੇਖ ਸਕਦੇ ਹੋ, ਆਹ ਮੈਟਰੋ ਦਾ ਕੈਪਟਨ ਦਾ ਇਨਰ ਵਿਊ, ਤੇ ਮੈਂ ਅੰਦਰੋਂ ਬਿਲਕੁਲ ਜਿਵੇਂ ਆਪਾਂ ਮੈਟਰੋ ਚ ਹੁੰਦੇ ਹਾਂ ਉਦਾਂ ਦੀ ਫੀਲ ਆਉਂਦੀ ਹੈ, ਬਸ ਥੋੜੀ ਵੱਡੀ ਹੈ। That outside. Don't drive too much fast. Okay. And ਇਹਦੀ ਚੱਲਣ ਦੀ ਬਿਲਕੁਲ ਵੀ ਆਵਾਜ਼ ਨਹੀਂ ਆ ਰਹੀ, ਬਹੁਤ ਸਾਇਲੈਂਟ ਹੈ। ਤੁਸੀਂ ਸੁਣ, ਬਿਲਕੁਲ ਤੁਹਾਨੂੰ ਆਵਾਜ਼ ਨਹੀਂ ਆਉਂਦੀ, ਬਹੁਤ ਜ਼ਿਆਦਾ ਸਾਇਲੈਂਟ ਹੈ ਤਾਂ ਬੜੀ ਸਮੂਥ ਚੱਲਦੀ ਪਈ ਹੈ ਐਂਡ ਬਹੁਤ ਵਧੀਆ ਹੈ ਬਹੁਤ। ਐਂਡ ਸਪੇਸ਼ੀਅਸ ਦੇਖੋ ਕਿੰਨੀ ਹੈ, ਸਾਰੇ ਕੰਫਰਟੇਬਲੀ ਬੈਠੇ ਹੈ। ਐਂਡ ਜੇ ਕਿਸੇ ਨੇ ਖੜੇ ਵੀ ਹੋਣਾ ਤਾਂ ਵਾਕਿੰਗ ਸਪੇਸ ਹੈਗੀ ਹੈ ਕਿ ਤੁਸੀਂ ਵਾਕ ਕਰ ਸਕਦੇ ਹੋ। ਸੋ ਇਹ ਸਾਹਮਣੇ ਜਿਹੜਾ ਆਈਲੈਂਡ ਤੁਸੀਂ ਦੇਖ ਸਕਦੇ ਹੋ ਨਾ, ਆਈਲੈਂਡ ਟਾਈਪ, ਇਹ ਉੱਥੇ ਤੱਕ ਜਾਂਦੀ ਹੈ ਜਿਹਦਾ ਜਗ੍ਹਾ ਦਾ ਨਾਮ ਹੈ ਵਾਈਪਿਨ, ਐਂਡ ਉੱਥੋਂ ਜੈਂਗਾ ਲੈ ਕੇ then ਤੁਸੀਂ ਫੋਰਟ ਕੋਚੀ ਤੱਕ ਜਾ ਸਕਦੇ ਹੋ। ਸੋ ਮੈਂ ਉੱਥੋਂ ਸ਼ਿਫਟ ਕਰੂੰਗਾ, ਜੈਂਗਾ ਲਊਂਗਾ, ਜੋ ਕਿ ਮੇਰੇ ਹਿਸਾਬ ਨਾਲ 3 ਰੁਪਏ ਦੀ ਹੁੰਦੀ ਹੈ ਜਿੱਦਾਂ ਮੈਂ ਆਨਲਾਈਨ ਦੇਖਿਆ। ਬਾਕੀ ਉੱਥੇ ਜਾ ਕੇ ਦੇਖਦੇ ਹਾਂ, ਪ੍ਰਾਈਸਿਸ ਇਨਕਰੀਜ਼ ਨਾ ਹੋ ਗਏ ਹੋਣ। ਐਂਡ ਇੱਕ ਹੋਰ ਬੜੀ ਖਾਸ ਚੀਜ਼ ਜੇ ਤੁਸੀਂ ਦੇਖੋ, ਇੱਥੇ ਹਰ ਸੀਟ ਦੇ ਥੱਲੇ ਲਾਈਫ ਜੈਕਟਸ ਪਈਆਂ ਨੇ। ਸੋ ਇਨ ਕੇਸ ਕੋਈ ਐਮਰਜੈਂਸੀ ਹੁੰਦੀ ਹੈ ਤਾਂ ਲਾਈਫ ਜੈਕਟਸ ਤੁਸੀਂ ਲੈ ਸਕਦੇ ਹੋ, ਕੋਈ ਏਡੀ ਪ੍ਰੋਬਲਮ ਨਹੀਂ ਹੈਗੀ। ਬਸ ਇੱਥੋਂ ਖੋਲ ਕੇ ਲਾਈਫ ਜੈਕਟਸ ਪਾ ਲੈਣੀ ਆ। ਉਹ ਹੁਣੇ ਟੀਵੀ ਤੇ ਦਿਖਾ ਰਹੇ ਸੀ ਤਾਂ ਮੈਨੂੰ ਪਤਾ ਲੱਗਿਆ, ਤਾਂ ਮੈਂ ਸੋਚਿਆ ਰਿਕਾਰਡ ਕਰ ਲਾਂ ਤੇ ਤੁਹਾਨੂੰ ਦੱਸਦਾ। ਸੋ ਸੇਫਟੀ ਨਾਲ ਵੀ ਕੋਈ ਇਹਨਾਂ ਨੇ ਉਹ ਨਹੀਂ ਕੀਤਾ, ਜੇ ਕੋਈ ਪ੍ਰੋਬਲਮ ਆਉਂਦੀ ਹੈ, ਕੁਝ ਵੀ ਹੁੰਦਾ ਤਾਂ ਲਾਈਫ ਜੈਕਟਸ ਅਵੇਲੇਬਲ ਨੇ। ਆਹ ਦੇਖੋ, ਹਰ ਸੀਟ ਦੇ ਨੀਚੇ ਇੱਕ ਇੱਕ ਲਾਈਫ ਜੈਕਟ ਜ਼ਰੂਰ ਹੈ। ਸੋ ਆਹ ਵਾਈਪਿਨ ਦਾ ਮੈਟਰੋ ਸਟੇਸ਼ਨ ਹੈ, ਲਾਈਕ ਉਧਰੋਂ ਹਾਈ ਕੋਰਟ ਤੋਂ ਵਾਈਪਿਨ ਤੱਕ ਤੁਸੀਂ ਦੇਖ ਸਕਦੇ ਹੋ ਵਾਈਪਿਨ ਲਿਖਿਆ ਹੋਇਆ। ਵਾਈਪਿਨ ਜਗ੍ਹਾ ਦਾ ਨਾਮ ਹੈ, ਇਸ ਆਈਲੈਂਡ ਦਾ ਨਾਮ ਹੈ, ਤੁਸੀਂ ਆਈਲੈਂਡ ਕਹਿ ਸਕਦੇ ਹੋ। ਐਂਡ ਇੱਥੋਂ ਹੁਣ ਜੈਂਗਾ ਮਿਲੂਗਾ, ਮੈਂ ਤੁਹਾਨੂੰ ਦਿਖਾਣਾ ਉਸ ਸਾਈਡ ਤੇ ਹੈ, ਜੋ ਕਿ ਤੁਸੀਂ ਦੇਖ ਸਕਦੇ ਹੋ। ਹਾਂ, ਜਿਹਦੇ ਕਾਰਸ ਵੀ ਲੋਡ ਹੋ ਜਾਂਦੀਆਂ ਨੇ, ਲੋਕ ਵੀ ਜਾ ਸਕਦੇ। ਸੋ ਹੁਣ ਇਹਦੇ ਤੇ ਜਾਵਾਂਗੇ ਐਂਡ ਇੱਥੋਂ ਉਤਰ ਕੇ ਉੱਥੇ ਜਾਂਦੇ ਆ, ਮੈਨੂੰ ਟੇਢੀ ਕਰਕੇ ਲਾਉਣਗੇ। ਲੋ ਵੀ, ਪਰਫੈਕਟ ਪਾਰਕਿੰਗ। ਸੋ ਹੁਣ ਪਹੁੰਚ ਗਏ ਆ ਵਾਈਪਿਨ ਤੇ ਸਾਰੇ ਬਾਹਰ ਜਾਂਦੇ ਪਏ ਹਨ, ਤੁਸੀਂ ਦੇਖ ਸਕਦੇ ਹੋ। ਐਂਡ ਉਧਰੋਂ ਵੀ ਲੋਕ ਰੈਡੀ ਨੇ ਅੰਦਰ ਆਉਣ ਲਈ। ਐਂਡ ਮੈਨੂੰ ਨਹੀਂ ਪਤਾ ਉੱਧਰ ਜਾਣਾ ਅਲਾਊਡ ਹੈ ਜਾਂ ਨਹੀਂ, ਬਟ ਆਪਾਂ ਇੱਧਰ ਚੱਲਦੇ ਹਾਂ। Bye bye. And ਉਹ ਸਾਹਮਣੇ ਤੁਸੀਂ ਮੇਨ ਰੋਡ ਦੇਖ ਸਕਦੇ ਹੋ, ਬਾਈ ਰੋਡ ਬਹੁਤ ਲੰਬਾ ਪੈਂਦਾ। ਸੋ ਬਾਹਰ ਆਉਣ ਤੋਂ ਬਾਅਦ ਆਹ ਪਤਾ ਨਹੀਂ ਜੈਂਗਾ ਹੈ ਕਿ ਇਹਨੂੰ ਫੈਰੀ ਕਹਿ ਲਓ, ਕੁਝ ਵੀ ਕਹਿ ਲਓ, ਇਹਦੀ ਟਿਕਟ ਮੇਰੇ ਖਿਆਲ ਨਾਲ ਇੱਥੋਂ ਹੀ ਮਿਲਦੀ ਹੈ ਜਿੱਥੇ ਰਸ਼ ਬਹੁਤ ਜ਼ਿਆਦਾ। Its ticket is from this? You don't know? You are also traveling? Yes. ਹਾਂ, ਸੋ ਮੇਰੇ ਖਿਆਲ ਨਾਲ ਟਿਕਟ ਇੱਥੋਂ ਹੀ ਮਿਲਦੀ ਹੈ, ਇੱਥੇ ਰਸ਼ ਜ਼ਿਆਦਾ। ਵੇਖਦੇ ਹਾਂ।
Ticket, ticket, ticket here. How much is price of ticket? 10 rupee. One person. No, no. 3 rupees. Just 3 rupees. ਸੋ ਇਹਦੀ ਟਿਕਟ ਮੈਂ ਤੁਹਾਨੂੰ ਦੱਸਿਆ ਸੀ ਵੀ 3 ਰੁਪਏ ਹੈ, ਸੋ 3 ਹੀ ਹੈ। ਮੈਂ ਆਨਲਾਈਨ ਦੇਖਿਆ ਸੀ, 3 ਹੀ ਹੈ। ਜਾਂ ਤੁਸੀਂ ਦੇਖ ਸਕਦੇ ਹੋ ਵਿੱਚ ਇਹਨਾਂ ਨੇ ਗੱਡੀਆਂ ਵਿੱਚ ਹੀ ਬਾਈਕਸ ਵਗੈਰਾ ਨੇ, ਮੈਂ ਤੁਹਾਨੂੰ ਦਿਖਾਉਣਾ। ਓ ਯਾਰ, ਹੁਣ ਅਗਲੇ ਰੂਟ 'ਤੇ ਜਾਣਾ ਪੈਣਾ, ਇਹ ਤਾਂ ਚੱਲੀ, ਬਹੁਤ ਵੇਟ ਕਰਨੀ ਪੈਣੀ ਆ ਹੁਣ, ਥੋੜੇ ਜਿਹੇ ਲੇਟ ਹੋ ਗਏ। ਪਲੀਜ਼। ਹਾਂ, thank you. And in how much time it will come next? 10 minute. So ਕਹਿੰਦਾ 10 ਮਿੰਟ ਤੱਕ ਆਊਗੀ। ਸੋ ਜਸਟ 3 ਰੁਪਏ ਦੀ ਟਿਕਟ ਹੈ, ਜੋ ਕਿ ਨਾਮ ਮਾਤਰ ਹੀ ਹੈ ਅੱਜ ਦੇ ਜ਼ਮਾਨੇ 'ਚ। ਐਂਡ ਉਹ ਵਾਲੀ ਤਾਂ ਚੱਲੇਗੀ, 10 ਮਿੰਟ ਵੇਟ ਕਰੋ ਹੁਣ ਇੱਥੇ। How much they charge for vehicle?
10 rupees.
10 rupees. And for car? Car you don't know? If for this 10 rupees.
10 rupees.
ਹਾਂ, ਜੇ ਤੁਸੀਂ ਐਕਟਿਵਾ ਲੈ ਕੇ ਜਾਣਾ ਤਾਂ 10 ਰੁਪਏ ਲੈਂਦੇ ਆ, ਐਂਡ ਜੇ ਤੁਸੀਂ ਬਾਈ ਵਾਕ ਇਕੱਲੇ ਹੀ ਹੋ ਤਾਂ 3 ਰੁਪਏ। ਸੋ ਗੱਡੀ ਤੇ ਤੁਸੀਂ 20 30 ਰੁਪਏ ਲਾ ਲਗਾਓ, 30 ਤਾਂ ਨਹੀਂ ਹੋਣੇ, 20 ਹੋਣੇ ਆ ਜਿੰਨੇ ਘੱਟ ਪ੍ਰਾਈਸਿਸ ਨੇ। ਐਂਡ ਬੱਸਿਸ ਵੀ ਜਾਂਦੀਆਂ, ਸੋ ਉਹਨਾਂ ਦੇ 30 40 ਰੁਪਏ ਹੋਣਗੇ ਮੈਕਸਿਮਮ, ਜਾਂ ਜ਼ਿਆਦਾ ਵੀ ਹੋ ਸਕਦੇ ਕਿਉਂਕਿ ਬੱਸ ਜ਼ਿਆਦਾ ਜਗ੍ਹਾ ਘੇਰਦੀ ਹੈ। ਸੋ ਹੁਣ ਨਵੀਂ ਫੈਰੀ ਜਸਟ ਹੁਣੇ ਆਈ ਹੈ 10 ਕੁ ਮਿੰਟ ਬਾਅਦ, ਐਂਡ ਆ ਸਾਰਾ ਪਹਿਲਾਂ ਵਹੀਕਲਸ ਜਿਹੜੇ ਨੇ ਉਹ ਨੀਚੇ ਉਤਰਨਗੇ, ਐਂਡ ਉਸ ਤੋਂ ਬਾਅਦ ਜਿਹੜੇ ਇੱਥੇ ਖੜੇ ਨੇ ਉਹਨਾਂ ਨੂੰ ਬੋਰਡ ਕੀਤਾ ਜਾਊਗਾ। ਟੂ ਵੀਲਰ ਤਾਂ ਮੈਨੂੰ ਕੋਈ ਨਜ਼ਰ ਨਹੀਂ ਆਇਆ, ਮੇਰੇ ਖਿਆਲ ਨਾਲ ਜਿਹੜੇ ਉਹ ਬੈਕ ਸਾਈਡ ਤੇ ਲਾਈਨ ਲਗਾ ਕੇ ਖੜੇ ਆ ਉਹ ਨੇ। ਐਂਡ ਤੁਸੀਂ ਦੇਖ ਸਕਦੇ ਹੋ ਟਰੱਕਸ ਵੀ ਵਿੱਚੇ ਹੀ ਹੁੰਦੇ ਆ, ਗੱਡੀਆਂ ਵੀ ਵਿੱਚੇ, ਬਾਈਕਸ ਵੀ ਵਿੱਚੇ, ਤੇ ਪੈਦਲ ਤੁਰਨ ਵਾਲੇ ਲੋਕ ਵੀ ਅੰਦਰ ਹੀ ਵਿੱਚੇ ਆ ਪੈਦਲ ਤੁਰ ਕੇ ਆ ਰਹੇ ਆ। ਸੋ ਸੇਮ ਵੇ ਆਪਾਂ ਵੀ ਇੱਥੋਂ ਜਾਵਾਂਗੇ ਫੋਰਟ ਕੋਚੀ। ਫੋਰਟ ਕੋਚੀ ਹੈ ਮੇਰੇ ਖਿਆਲ ਨਾਲ ਸਾਹਮਣੇ ਵਾਲੀ ਸਾਈਡ ਤੇ। ਹਾਲਾਂਕਿ ਡਾਇਰੈਕਟ ਮੈਟਰੋ ਸਟੇਸ਼ਨ ਫੋਰਟ ਕੋਚੀ ਦਾ ਬਣਦਾ ਪਿਆ, ਜਿਹੜਾ ਵਾਟਰ ਮੈਟਰੋ ਦਾ ਡਾਇਰੈਕਟ ਸਟੇਸ਼ਨ ਹੈ ਉਹ ਫੋਰਟ ਕੋਚੀ 'ਚ ਅਜੇ ਬਣਦਾ ਪਿਆ, ਅੰਡਰ ਕੰਸਟਰਕਸ਼ਨ ਹੈ, ਪੂਰਾ ਕੰਸਟਰਕਟ ਨਹੀਂ ਹੋਇਆ। ਸੋ ਜਦੋਂ ਉਹ ਹੋ ਗਿਆ ਫਿਰ ਤਾਂ ਡਾਇਰੈਕਟ ਮਿਲ ਜਾਇਆ ਕਰਨੀ ਹੈ। ਆਲਮੋਸਟ ਹੁਣ ਤੁਰਨ ਲੱਗੇ ਆ, ਐਂਡ ਤੁਸੀਂ ਦੇਖ ਸਕਦੇ ਹੋ ਸਾਰੇ ਲੋਕ ਬੈਠ ਗਏ, ਐਂਡ ਆ ਗੱਡੀਆਂ, ਆਟੋਜ਼, ਬਾਈਕ ਸਭ ਕੁਝ ਇੱਧਰ ਨਾਲ ਹੀ ਆ ਗਿਆ। Fort Kochi is near ਨਾ, just front. There is no direct metro there, they are constructing, I think.
The city
ਹਾਂ, ਸੋ ਉਸ ਫੈਰੀ ਤੇ ਬੈਠ ਕੇ ਹੁਣ ਮੈਂ ਇਸ ਫੋਰਟ ਕੋਚੀ ਨਾਮ ਦੀ ਜਗ੍ਹਾ ਤੇ ਹਾਂ। ਹਾਲਾਂਕਿ ਇੱਥੇ ਕੋਈ ਫੋਰਟ ਨਹੀਂ ਹੈ, ਬਟ ਇਹਨੂੰ ਫੋਰਟ ਕਿਉਂ ਕਿਹਾ ਜਾਂਦਾ ਹੈ? ਇਹਦੇ ਤੇ ਕਿਉਂਕਿ ਅੰਗਰੇਜ਼ਾਂ ਨੇ ਰਾਜ ਕੀਤਾ। ਸਭ ਤੋਂ ਪਹਿਲਾਂ ਲਾਈਕ 1500 ਚ, 1500 ਚ ਇੱਥੇ ਪੋਰਟੁਗੀਜ਼ ਸੀਗੇ ਜਿਹੜੇ ਰੂਲ ਕਰਦੇ ਪਏ ਸੀਗੇ। ਉਹਨਾਂ ਨੂੰ ਡੱਚ ਨੇ ਹਰਾਇਆ, ਡੱਚ ਤੋਂ ਬਾਅਦ ਫਿਰ ਡੱਚ ਨੇ ਜਿਹੜੇ ਉਹਨਾਂ ਨੂੰ ਬ੍ਰਿਟਿਸ਼ਰਸ ਨੇ ਹਰਾਇਆ। ਸੋ ਪਹਿਲਾਂ ਪੋਰਟੁਗੀਜ਼ ਸੀ, ਫਿਰ ਡੱਚ ਆਏ, then ਹੁਣ ਫਿਰ ਬ੍ਰਿਟਿਸ਼ਰਸ। ਸੋ ਇਹਨਾਂ ਦੀ ਹਿਸਟਰੀ ਕਾਫੀ ਪੁਰਾਣੀ ਹੈ, ਐਂਡ ਇਹ ਪੂਰੇ ਕੋਚੀ ਨਾਲੋਂ ਲਾਈਕ ਡਿਫਰੈਂਟ ਵਾਈਬ ਹੈ ਇਹਨਾਂ ਦੀ, ਕਿਉਂਕਿ ਜਿਹੜੀਆਂ ਕਲੋਨੀਜ਼ ਨੇ ਉਹ ਸਾਰੀਆਂ ਪੋਰਟੁਗੀਜ਼ ਡੱਚ ਵਾਈਬ ਦਿੰਦੀਆਂ ਨੇ। ਐਂਡ ਜੇ ਤੁਸੀਂ ਇੱਥੇ ਰਾਤ ਦੇ ਟਾਈਮ ਆਓ ਤਾਂ ਲਾਈਟਿੰਗ ਬਹੁਤ ਸੋਹਣੀ ਹੁੰਦੀ ਹੈ।
ਤੁਸੀਂ ਦੇਖ ਸਕਦੇ ਹੋ ਪੂਰੇ ਕੋਚੀ ਨਾਲੋਂ ਇਹ ਫੋਰਟ ਇਸੇ ਕਰਕੇ ਲਾਈਕ ਡਿਫਰੈਂਟ ਮੰਨਿਆ ਜਾਂਦਾ ਕਿਉਂਕਿ ਇੱਥੇ ਦੀ ਵਾਈਬ ਡਿਫਰੈਂਟ ਹੈ। ਐਂਡ ਮੈਂ ਤੁਹਾਨੂੰ ਬੋਲ ਰਿਹਾ, ਬੋਲ ਕੇ ਸੁਣ ਕੇ ਤੁਸੀਂ ਨਹੀਂ ਫੀਲ ਕਰ ਸਕਦੇ। ਜਦੋਂ ਤੁਸੀਂ ਆ ਕੇ ਇੱਥੇ ਆਪ ਸਮੈਲ ਕਰੋਗੇ ਨਾ, ਸਮੈਲ ਦਾ ਮਤਲਬ ਕਿਉਂਕਿ ਇੱਥੇ ਸੀ ਫੂਡ ਵੀ ਮਿਲਦਾ, ਸਟਰੀਟ ਫੂਡ, ਸੀ ਫੂਡ ਜਿਹੜਾ ਉਹ ਬਹੁਤ ਵਧੀਆ। ਐਂਡ ਜਿਹੜੀ ਇੱਥੇ ਦੀਆਂ ਬਿਲਡਿੰਗਸ ਨੇ ਸੇਮ ਕਾਈਂਡ ਆਫ ਸਿਮਿਲਰ ਜਿੱਦਾਂ ਪੌਂਡੀਚੇਰੀ 'ਚ ਹੁੰਦਾ, ਸੇਮ ਇੱਥੇ ਵੀ। ਐਂਡ ਇਹ ਮੋਸਟ ਟੂਰਿਸਟਿਕ ਏਰੀਆ ਹੈ ਜਿੱਥੇ ਸਭ ਤੋਂ ਜ਼ਿਆਦਾ ਟੂਰਿਸਟ ਹੁੰਦੇ ਆ। ਹਾਲਾਂਕਿ ਮੈਨੂੰ ਜ਼ਿਆਦਾ ਟੂਰਿਸਟਿਕ ਜਗ੍ਹਾ ਪਸੰਦ ਨਹੀਂ ਹੁੰਦੀ, ਬਟ ਸਟਿਲ ਐਕਸਪੀਰੀਅੰਸ ਲਈ ਮੈਂ ਜ਼ਰੂਰ ਵਿਜ਼ਿਟ ਕਰਨਾ ਚਾਹੁੰਦਾ ਸੀ। ਐਂਡ ਵਾਟਰ ਮੈਟਰੋ ਦਾ ਰੂਟ ਹੀ ਇਹ ਸੀ, ਸੋ ਮੈਂ ਤਾਂ ਕਰਕੇ ਆਇਆ। ਐਂਡ ਮੈਂ ਤੁਹਾਨੂੰ ਕਾਲੋਨੀਜ਼ ਦਿਖਾਣਾ ਜਾ ਕੇ, ਥੋੜੇ ਘਰ ਦਿਖਾਣਾ। ਇੱਥੋਂ ਵੈਸੇ ਤੁਸੀਂ ਕਾਰਨਰਸ ਤੇ ਤੁਹਾਨੂੰ ਸਟਰੀਟ ਫੂਡ, ਇਹਨਾਂ ਦਾ ਲੋਕਲ ਫੂਡ ਦੇਖਣ ਨੂੰ ਮਿਲ ਹੀ ਜਾਊਗਾ। ਦਿਨ ਵੇਲੇ ਇੱਥੇ ਬਹੁਤ ਰਸ਼ ਹੁੰਦਾ। 3-4 ਦਿਨ ਪਹਿਲਾਂ ਰਾਤ ਨੂੰ ਆਏ ਸੀ, ਉਦੋਂ ਬਿਲਕੁਲ ਰੋਡਸ ਖਾਲੀ। ਐਂਡ ਇੱਥੇ ਰਾਤ ਨੂੰ 8 ਵਜੇ ਹੀ ਸ਼ਾਂਤੀ ਹੋ ਜਾਂਦੀ ਹੈ। ਐਂਡ ਮੈਂ ਤੁਹਾਨੂੰ ਦੱਸ ਦਵਾਂ ਵੀ ਇੰਡੀਅਨ ਨੇਵੀ ਦਾ ਜਿਹੜਾ ਬੇਸ ਹੈ ਉਹ ਵੀ ਕੋਚੀ 'ਚ ਹੀ ਹੈ, ਉਹ ਵੀ ਅਰਾਊਂਡ ਇੱਥੇ ਹੋਣਾ ਕਿਤੇ, ਇੱਥੋਂ ਨਜ਼ਰ ਨਹੀਂ ਆ ਰਿਹਾ। ਜੇ ਮੈਨੂੰ ਆਉਂਦਾ ਤਾਂ ਮੈਂ ਤੁਹਾਨੂੰ ਜ਼ਰੂਰ ਦਿਖਾਊਂਗਾ, ਬਟ ਇੰਡੀਅਨ ਨੇਵੀ ਦਾ ਜਿਹੜਾ ਮੇਨ ਬੇਸ ਹੈ ਉਹ ਵੀ ਕੋਚੀ 'ਚ ਹੈ। ਐਂਡ ਮਿਲਟਰੀ ਬੇਸ ਵੀ ਇੱਥੇ ਹੀ ਹੈ। ਐਂਡ ਤੁਸੀਂ ਦੇਖ ਸਕਦੇ ਹੋ ਸਿਰਫ ਇਸ ਏਰੀਆ 'ਚ ਕੋਚੀ ਦੇ ਜਿਹੜਾ ਬ੍ਰਿਟਿਸ਼ਰਸ ਨੇ, ਫੋਰਨਰਸ ਨੇ ਜਿਹੜਾ ਰੂਲ ਕੀਤਾ ਸੀਗਾ, ਤਾਂ ਕਰਕੇ ਇਹਦੀ ਵਾਈਬ ਇੰਨੀ ਡਿਫਰੈਂਟ ਹੈ। ਐਂਡ ਆਹ ਫਰੇਮ ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਮੈਂ ਫੋਟੋ ਖਿੱਚ ਲਾਂ ਕਿੱਥੇ। ਸੋ ਇੱਥੇ ਤੁਹਾਨੂੰ ਆਹ ਇਦਾਂ ਫਿਸ਼ ਮਾਰਕੀਟਸ ਲੋਕਲੀ ਸਾਈਡ ਤੇ ਬਿਲਕੁਲ ਸਮੁੰਦਰ ਦੇ ਨਾਲ ਦੇਖਣ ਨੂੰ ਮਿਲਣਗੀਆਂ। ਔਰ ਇਸ ਸਾਈਡ ਜਾਈਏ ਤਾਂ ਸੋਵੀਨਰ ਸ਼ਾਪਸ ਨੇ, ਬੈਗਸ ਵਗੈਰਾ। ਐਂਡ ਇਹ ਅੰਕਲ ਪਰਫਿਊਮ ਸੈਲ ਕਰਦੇ ਪਏ ਨੇ। ਐਂਡ ਉਸ ਸਾਈਡ ਉਹ ਮੈਨੂੰ ਨਹੀਂ ਪਤਾ ਚਾਈਨੀਜ਼ ਤਰੀਕਾ ਕੀ ਤਰੀਕਾ, ਉਹ ਫਿਸ਼ਿੰਗ ਕਰਨ ਦਾ ਤਰੀਕਾ ਹੈ ਬੇਸਿਕਲੀ। ਉਸ ਨੈਟ ਨੂੰ ਇਹ ਬਿਲਕੁਲ ਸਿੱਧਾ ਨੀਚੇ ਭੇਜਦੇ ਨੇ ਐਂਡ ਜਦੋਂ ਉੱਪਰ ਖਿੱਚਦੇ ਨੇ ਤਾਂ ਮੱਛੀਆਂ ਜਿਹੜੀਆਂ ਨੇ ਵਿੱਚੇ ਫਸ ਜਾਂਦੀਆਂ ਨੇ। ਸੋ ਇਹ I'll ask if it is allowed to go. Is it allowed to go there? Allowed?
Sorry?
Is it allowed to go?
It's a private sir. It's a charges.
Private है? हाँ। एंड ये फिशिंग के लिए है ना जो वहाँ पर है?
It's all fishing के लिए। अभी पानी बहुत स्पीड है।
अभी पानी स्पीड है तो फिशिंग नहीं होगा।
हाँ, इसे नहीं फिशिंग कर रहे हैं।
वैसे इसको इस तरीके को बोलते क्या है?
It's a Chinese fishing net.
Chinese, हाँ।
It's a Chinese fishing net. The 700 is old technology. I will explain good photograph you pulling nice videos. This one's a private property.
हाँ। Okay sir, thank you. Sorry for just that's why asked.
Welcome. Okay, nice day.
Thanks. So ਉਹ ਜਿਹੜਾ ਹੈਗਾ ਤੁਸੀਂ ਹੈਗਾ ਉਹ ਚਾਈਨੀਜ਼ ਤਰੀਕਾ ਫਿਸ਼ਿੰਗ ਕਰਨ ਦਾ, ਤੁਸੀਂ ਦੇਖ ਸਕਦੇ ਹੋ ਮੇਰੇ ਬੈਕ ਸਾਈਡ ਤੇ। ਐਂਡ ਇਸ ਟਾਈਮ ਅਜੇ ਪਾਣੀ ਦਾ ਫਲੋ ਬਹੁਤ ਤੇਜ਼ ਹੈ, ਸੋ ਇਸ ਟਾਈਮ ਫਿਸ਼ਿੰਗ ਹੋ ਨਹੀਂ ਸਕਦੀ। ਸੋ ਮੇਰੇ ਰਾਈਟ ਸਾਈਡ ਤੇ ਤੁਸੀਂ one of the first European church ਦੇਖ ਸਕਦੇ ਹੋ। ਬਸ ਮੈਂ ਹੁਣ ਇਹਦੇ ਅੰਦਰ ਸੀ ਐਂਡ ਮੈਨੂੰ ਚੰਗਾ ਜਿਹਾ ਨਹੀਂ ਲੱਗਦਾ ਵੀ ਅੰਦਰ ਜਾ ਕੇ ਰਿਕਾਰਡ ਕਰਨਾ ਜ਼ਿਆਦਾ, ਸੋ ਮੈਂ ਵਲੌਗ ਨਹੀਂ ਕੀਤਾ ਅੰਦਰ। ਬਟ ਅੰਦਰੋਂ ਮਤਲਬ ਫਸਟ ਹੈ, ਪੁਰਾਣੀ ਚਰਚ ਹੈ, ਬਹੁਤ ਜ਼ਿਆਦਾ ਪਪੂਲਰ, ਲੋਕ ਬਹੁਤ ਆ ਰਹੇ ਸੀ ਇੱਥੇ। ਸੋ ਬਸ ਇਸ ਤੋਂ ਇਲਾਵਾ ਇੱਥੇ ਕਾਲੋਨੀਜ਼ ਨੇ, ਉਹ ਨਾਰਮਲ ਹੈ ਜਿੱਦਾਂ ਆਪਣੇ ਪੌਂਡੀਚੇਰੀ 'ਚ ਵੀ ਨੇ, ਬਟ ਪੌਂਡੀਚੇਰੀ 'ਚ ਉਹਨਾਂ ਨੇ ਰੀਪੇਂਟ ਕੀਤੀਆਂ ਹੋਈਆਂ, ਸੋ ਨਵੀਆਂ ਲੱਗਦੀਆਂ, ਇੱਥੇ ਰੀਪੇਂਟ ਨਹੀਂ ਕੀਤੀਆਂ ਹੋਈਆਂ। ਸੋ ਇਧਰੋਂ ਟੈਂਡਰ ਕੋਕੋਨਟ ਪੀਂਦੇ ਆ ਐਂਡ ਚੱਲਦੇ ਆ।
And how much is for one? 50. Can you give one with more water? So tender coconut ਪੀ ਲਈਏ, ਬੈਸਟ ਚੀਜ਼ ਹੈ ਇਸ ਟਾਈਮ ਪੀਣ ਲਈ।
पानी वाला।
ਪਾਣੀ ਵਾਲਾ।
हाँ, कोणी नहीं निकला
In north also it is same price, 50. Or is it 50 because of Fort Kochi?
वो कुछ ये नहीं, ये Kerala का है नहीं, ये पालक्काड है।
Or because of location?
ये वाला ये Kerala का है नहीं है।
क्या है? ये Kerala है।
नहीं, ये पालक्काड है।
कहाँ का?
पालक्काड।
पालक्कड़। वो कहाँ है? Where is it?
हाँ, ये अदर प्लेस है, अदर प्लेस है पालक्काड।
Where is it? Palakkad. हाँ? Other place. Okay. I'll pay you. I'm just sitting there. Can I sit here? So ਇਹਨੂੰ ਮਾੜਾ ਜਿਹਾ 2 ਮਿੰਟ ਇੱਥੇ ਰੱਖਦੇ ਆ। ਓਕੇ। ਤੇ ਬੈਗ ਚੱਕ ਕੇ ਵੀ ਔਖਣਾ। ਬੈਗ ਮੈਂ ਤਾਂ ਕੈਰੀ ਕੀਤਾ ਹੋਇਆ ਨਾਲ because ਮੈਂ ਸਿਟੀ ਚੇਂਜ ਕਰਨੀ ਆ ਹੁਣ ਇੱਥੋਂ ਸਿੱਧਾ ਮੈਂ ਰੇਲਵੇ ਸਟੇਸ਼ਨ, then ਮੈਂ ਸਿਟੀ ਚੇਂਜ ਕਰਨੀ ਆ। ਸੇਮ ਤਰੀਕੇ ਨਾਲ ਮੈਟਰੋ ਲੈ ਕੇ ਇਧਰੋਂ ਉਹ ਫੈਰੀ ਲੈ ਕੇ ਮੈਟਰੋ ਤੱਕ, then metro ਲੈ ਕੇ ਵਾਪਸ ਹਾਈ ਕੋਰਟ, ਹਾਈ ਕੋਰਟ ਤੋਂ ਬੱਸ ਲੈ ਕੇ ਮੈਂ ਰੇਲਵੇ ਸਟੇਸ਼ਨ, ਰੇਲਵੇ ਸਟੇਸ਼ਨ ਤੋਂ ਸਿਟੀ ਚੇਂਜ। ਸੋ ਬਸ ਕੋਕੋਨਟ ਵਾਟਰ ਪੀਂਦੇ ਆ ਐਂਡ then ਚੱਲਦੇ ਆ। ਇੱਥੇ ਦੇ ਟੈਂਡਰ ਕੋਕੋਨਟਸ ਦਾ ਟੇਸਟ ਬਹੁਤ ਜ਼ਿਆਦਾ ਫਰੈਸ਼ ਹੈ ਐਂਡ ਬਹੁਤ ਜ਼ਿਆਦਾ ਡਿਫਰੈਂਟ ਹੈ, ਮਤਲਬ ਬਹੁਤ ਆਥੈਂਟਿਕ ਫੀਲ ਹੁੰਦਾ। ਹਾਲਾਂਕਿ ਜਿਹੜੇ ਨਾਰਥ 'ਚ ਮਿਲਦੇ ਉਹ ਵੀ ਵਧੀਆ ਹੁੰਦੇ ਆ, ਬਟ ਇਹ ਕਾਫੀ ਫਰੈਸ਼ ਤੇ ਇਹਨਾਂ 'ਚ ਪਾਣੀ ਬਹੁਤ ਜ਼ਿਆਦਾ। ਮੇਰੇ ਖਿਆਲ ਨਾਲ ਨਾਰਥ 'ਚ ਜੇ ਆਪਾਂ ਲਈਏ ਤਾਂ ਇੱਕ ਅੱਧਾ, ਇੱਕ ਜਾਂ ਡੇਢ ਗਲਾਸ ਪਾਣੀ ਨਿਕਲਦਾ, ਮੇਰੇ ਖਿਆਲ ਨਾਲ ਇਹਦੇ 'ਚ ਬਹੁਤ ਜ਼ਿਆਦਾ ਪਾਣੀ ਹੈ। ਐਂਡ ਬਹੁਤ ਵਧੀਆ ਕੁਆਲਿਟੀ ਹੈ, ਟੇਸਟ ਬਹੁਤ ਵਧੀਆ। ਐਂਡ ਇੰਨੀ ਗਰਮੀ ਹੈ ਤਾਂ ਬੈਸਟ ਚੀਜ਼ ਹੈ ਇਹ ਪੀਣ ਲਈ, because ਇਹ ਤੁਹਾਡੇ ਸਾਰੇ ਜਿਹੜੇ ਇਲੈਕਟ੍ਰੋਲਾਈਟਸ ਆ ਉਹਨਾਂ ਨੂੰ ਬੈਲੈਂਸ ਕਰ ਦਿੰਦਾ। ਐਂਡ ਆਹ ਦੇਖ ਸਕਦੇ ਹੋ ਇਹ ਥੋੜੇ ਜ਼ਿਆਦਾ ਪੱਕੇ ਹੋਏ ਨੇ, ਇਹਨਾਂ ਦਾ ਔਰੇਂਜ ਰੰਗ ਹੋ ਜਾਂਦਾ। ਐਂਡ ਇਹਨਾਂ 'ਚ ਵੀ ਖਾਸਾ ਪਾਣੀ ਹੁੰਦਾ, ਬਾਕੀ ਮੈਨੂੰ ਜ਼ਿਆਦਾ ਪਤਾ ਨਹੀਂ, ਪਰ ਵੱਡੇ ਵੱਡੇ ਵੀ ਨੇ, ਦੇਖੋ ਕਿੱਡਾ ਵੱਡਾ ਸਾਈਜ਼ ਹੈ ਇਹਦਾ। ਐਂਡ ਉੱਪਰ ਉਹ ਛੋਟੇ ਛੋਟੇ ਵੀ ਪਏ ਨੇ। ਸੋ ਇਹਨੂੰ ਦੱਸਣਾ ਪੈਂਦਾ ਵੀ ਤੁਹਾਡੀ ਰਿਕੁਆਇਰਮੈਂਟ ਕੀ ਹੈ, ਜੇ ਤੁਹਾਨੂੰ ਜ਼ਿਆਦਾ ਮਲਾਈ ਵਾਲਾ ਚਾਹੀਦਾ ਜਾਂ ਜ਼ਿਆਦਾ ਪਾਣੀ ਵਾਲਾ ਚਾਹੀਦਾ, ਤੁਸੀਂ ਇਹਨੂੰ ਦੱਸ ਦਿਓ, ਉਸ ਹਿਸਾਬ ਨਾਲ ਹੀ ਕੱਢ ਦਿੰਦਾ, ਕਿਉਂਕਿ ਇਹਨਾਂ ਨੂੰ ਐਕਸਪੀਰੀਅੰਸ ਹੁੰਦਾ, ਆਪਾਂ ਨੂੰ ਇੰਨਾ ਜ਼ਿਆਦਾ ਪਤਾ ਨਹੀਂ ਹੈ। ਐਂਡ ਇੱਧਰ ਹੋਰ ਵੀ ਲੋਕ ਨੇ। ਐਂਡ ਮੋਸਟਲੀ ਪ੍ਰਾਈਸ ਇੱਥੇ 50 ਹੈ because ਥੋੜਾ ਟੂਰਿਸਟ ਏਰੀਆ, ਅਦਰਵਾਈਜ਼ ਤੁਹਾਨੂੰ 30 ਰੁਪਏ, 40 ਰੁਪਏ, ਇਵਨ ਕਿ Kerala ਦੇ, ਤਾਮਿਲਨਾਡੂ ਦੇ ਕਈ ਏਰੀਆ 'ਚ ਤੁਹਾਨੂੰ ਇਹ 10-10 ਰੁਪਏ 'ਚ ਵੀ ਮਿਲ ਜਾਂਦਾ। ਸੋ ਇੱਥੇ 50 ਰੁਪਏ, ਬਟ ਮੈਨੂੰ ਪਿਆਸ ਲੱਗੀ ਸੀ ਐਂਡ ਮੈਂ ਕੁਝ ਚੰਗਾ ਪੀਣਾ ਚਾਹੁੰਦਾ ਸੀ, ਸੋ ਕੋਲਡ ਡਰਿੰਕ ਵਗੈਰਾ ਮੈਂ ਪੀਂਦਾ ਨਹੀਂ, ਸੋ ਇਹ ਬੈਸਟ ਹੈ, ਬੈਸਟ ਚੀਜ਼। ਐਂਡ ਇੱਕ ਹੋਰ ਵਧੀਆ ਚੀਜ਼, ਜਿਹੜੇ ਸਟ੍ਰੋ ਯੂਜ਼ ਕਰਦੇ ਨੇ ਉਹ ਪੇਪਰ ਸਟ੍ਰੋ ਹੁੰਦੇ ਨੇ, ਤੁਸੀਂ ਦੇਖ ਸਕਦੇ ਹੋ ਪੇਪਰ ਸਟ੍ਰੋ ਨੇ। ਸੋ ਪਲਾਸਟਿਕ ਬਿਲਕੁਲ ਨਹੀਂ ਯੂਜ਼ ਕਰਦੇ, ਜੋ ਕਿ ਚੰਗੀ ਗੱਲ ਹੈ। ਐਂਡ ਬੰਦਾ ਵੀ ਚੰਗਾ ਨਾਲ ਦੇ ਨਾਲ ਸਫਾਈ ਕਰੀ ਜਾਂਦਾ। ਇਹ ਲੋ, ਕੈਸ਼ ਹੀ ਲੈ ਲਓ ਯਾਰ, ਜ਼ਰੂਰਤ ਪੜੇਗੀ। Thank you. ਸੋ ਬਸ ਆਪਣਾ ਬੈਗ ਚੱਕੀਏ ਐਂਡ then ਚੱਲੀਏ। ਸੋ ਇੱਥੇ ਆਹ ਸਾਈਕਲਸ ਵੀ ਨੇ ਜਿਹੜੇ ਤੁਸੀਂ ਆਨਲਾਈਨ ਬੁੱਕ ਕਰ ਸਕਦੇ ਹੋ, ਆਨਲਾਈਨ ਪੇ ਕਰਕੇ, ਐਂਡ ਰਾਈਡ ਉਸ ਅਕੋਰਡਿੰਗ ਐਂਡ ਕਰ ਸਕਦੇ ਹੋ। ਬੜੀ ਵਧੀਆ ਚੀਜ਼ ਹੈ because ਇਸ ਏਰੀਆ 'ਚ ਵਾਕ ਕਰਨਾ ਬਹੁਤ ਔਖਾ ਹੈ। ਐਂਡ ਤੁਸੀਂ ਵਾਈਬ ਦੇਖ ਸਕਦੇ ਹੋ, ਇਨਫਰਾਸਟ੍ਰਕਚਰ ਦੇਖੋ, ਸਾਰਾ ਡੱਚ ਜਾਂ ਪੋਰਟੁਗੀਜ਼ ਸਟਾਈਲ ਦਾ ਬਣਿਆ ਹੋਇਆ ਹੈ। ਜੇ ਇਸ ਸਾਈਡ ਚੱਲੀਏ ਤਾਂ ਇਸ ਸਾਈਡ ਵੀ ਮੈਂ ਤੁਹਾਨੂੰ ਥੋੜਾ ਜਿਹਾ ਦਿਖਾ ਦਿੰਦਾ।
ਇਸ ਤੋਂ ਜਦੋਂ ਆਪਾਂ ਸਿੱਧੇ ਜਾਂਦੇ ਹਾਂ ਤਾਂ ਸਾਰਾ ਜਿਹੜਾ ਹੈ ਡੱਚ ਵੈਲੀ ਕਹਿ ਲਓ ਜਾਂ ਪੋਰਟੁਗੀਜ਼ ਵੈਲੀ ਕਹਿ ਲਓ, ਉਸ ਸਟਾਈਲ ਦਾ ਜਿਹੜਾ ਇਨਫਰਾਸਟ੍ਰਕਚਰ ਆ, ਉਹ ਤੁਹਾਨੂੰ ਦੇਖਣ ਨੂੰ ਮਿਲੂਗਾ ਇਦਾਂ ਦਾ, ਜਿਵੇਂ ਹਟਸ ਬਣੀਆਂ ਹੋਈਆਂ। ਤੋਂ ਇਸ ਤੋਂ ਅੱਗੇ ਜਾ ਕੇ ਸਾਰਾ ਉਹੀ ਕੰਟੀਨਿਊ ਹੁੰਦਾ। ਐਂਡ ਕ੍ਰਿਸਮਸ ਤੇ ਨਿਊ ਈਅਰ ਤੇ ਕ੍ਰਿਸਮਸ ਇਹ ਇਕੱਠੀ ਸੈਲੀਬ੍ਰੇਟ ਕਰਦੇ ਆ। ਜਿਵੇਂ ਆਪਣੇ ਦੁਸ਼ਹਿਰਾ ਹੁੰਦਾ, ਉਦਾਂ ਇਹ ਨਿਊ ਈਅਰ ਤੇ ਸੈਂਟਾ ਕਲੌਸ ਨੂੰ ਬਾਲਦੇ ਨੇ ਇਹ ਲੋਕ, ਅੱਗ ਲਾਉਂਦੇ ਨੇ। ਜੇ ਮੈਨੂੰ ਵੀਡੀਓ ਮਿਲੀ, ਮੈਂ ਉਹਦੀ ਵੀਡੀਓ ਜ਼ਰੂਰ ਅਟੈਚ ਕਰੂੰਗਾ ਨਾਲ। ਸੋ ਨਿਊ ਈਅਰ ਤੇ ਸੈਂਟਾ ਕਲੌਸ ਨੂੰ ਅੱਗ ਲਾਈ ਜਾਂਦੀ ਹੈ ਇੱਥੇ। ਐਂਡ ਇੱਧਰ ਨੂੰ ਚੱਲਦੇ ਆ। ਇੱਥੇ ਤੁਸੀਂ ਦੇਖ ਸਕਦੇ ਹੋ ਸਾਰੀਆਂ ਹਟਸ ਬਣੀਆਂ ਹੋਈਆਂ, ਜਿਵੇਂ ਡੱਚ ਜਾਂ ਪੋਰਟੁਗੀਜ਼ ਘਰ ਹੁੰਦੇ ਆ ਉਦਾਂ। ਸੋ ਹੁਣ ਮੈਂ ਵਾਪਸ ਉਸ ਫੈਰੀ ਦੇ ਵੱਲ ਜਾ ਰਿਹਾ ਐਂਡ ਉਸ ਤੋਂ ਬਾਅਦ ਵਾਟਰ ਮੈਟਰੋ ਲੈ ਕੇ ਵਾਪਸ ਹਾਈ ਕੋਰਟ, ਐਂਡ then ਉੱਥੋਂ ਮੈਂ ਸਿਟੀ ਚੇਂਜ ਕਰਨੀ ਆ, ਤਾਂ ਹੀ ਬੈਗ ਮੇਰੇ ਨਾਲ ਹੀ ਹੈ, because ਮੈਂ ਚੈੱਕ ਆਊਟ ਕਰਤਾ ਸੀਗਾ ਹੋਟਲ ਤੋਂ ਤੇ ਉਸ ਤੋਂ ਬਾਅਦ ਬਸ ਹੁਣ ਬੈਗ ਨਾਲ ਹੈ ਤੇ ਉੱਥੋਂ then ਆਪਾਂ ਜਾਣਾ ਅਗਲੇ ਸਿਟੀ 'ਚ। ਗੈਸ ਕਰੋ ਮੈਂ ਕਿਹੜੇ ਸਿਟੀ 'ਚ ਜਾ ਰਿਹਾ, ਗੈਸ ਕਰੋ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਐਂਡ ਆਪਣੇ ਯਾਰਾਂ ਮਿੱਤਰਾਂ ਨਾਲ ਜ਼ਰੂਰ ਜ਼ਰੂਰ ਸ਼ੇਅਰ ਕਰਿਓ। ਇੰਡੀਆ ਦੀ ਪਹਿਲੀ ਵਾਟਰ ਮੈਟਰੋ ਹੈ, ਸੋ ਦਿਖਾ ਦਿਓ ਆਪਣੇ ਸਾਰੇ ਯਾਰਾਂ ਦੋਸਤਾਂ ਨੂੰ ਕਿ ਇੰਡੀਆ ਕਿੰਨਾ ਅੱਗੇ ਵੱਧ ਚੁੱਕਿਆ। ਧੰਨਵਾਦ ਜੀ, thank you.